ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਮਸਕਾਰ ਜੀ ਸਾਰਿਆਂ ਨੂੰ। ਦੋਸਤੋ, ਕਈ ਵਾਰੀ ਆਪਾਂ ਨੂੰ ਲੱਗਦਾ ਕਿ ਉਹ ਫਲਾਨਾ ਬੰਦਾ ਬਹੁਤ ਬੁਰੇ ਕੰਮ ਕਰਦਾ ਆ ਤੇ ਉਹਦੇ ਕੋਲ ਪੈਸਾ ਵੀ ਆ, ਰੱਬ ਵੀ ਉਹਦਾ ਬਹੁਤ ਸਾਥ ਦੇ ਰਿਹਾ ਹੈ ਨਾ, ਤੇ ਸਾਡਾ ਨਹੀਂ ਦੇ ਰਿਹਾ ਹੈ ਨਾ ਸਾਥ।
ਹਾਂਜੀ। ਹੂੰ।
ਪਰ ਇਹ ਗੱਲ ਗਲਤ ਆ। ਚੰਗੇ ਬੰਦੇ ਦਾ ਰੱਬ ਇਮਤਿਹਾਨ ਜ਼ਰੂਰ ਲੈਂਦਾ ਆ, ਪਰ ਉਹਦਾ ਸਾਥ ਨਹੀਂ ਛੱਡਦਾ।
ਹਾਂਜੀ।
ਇੱਦਾਂ ਹੀ ਦੋਸਤੋ, ਇੱਕ ਬੰਦਾ ਆਪਣੇ ਕੰਮ ਲਈ ਰੋਜ਼ ਦੀ ਤਰ੍ਹਾਂ ਆਪਣੇ ਦਫ਼ਤਰ ਲਈ ਘਰੋਂ ਨਿਕਲਦਾ ਸਕੂਟਰ ਤੇ। ਰਸਤੇ ਦੇ ਵਿੱਚ ਇੱਕ ਬੁੱਢੀ ਔਰਤ ਸੇਬ ਵੇਚ ਵੇਚ ਰਹੀ ਹੁੰਦੀ ਆ।
ਹਾਂਜੀ।
ਤੇ ਉਹ ਉਹਦੇ ਕੋਲ ਰੁਕਦਾ ਆ, ਕਹਿੰਦਾ ਪੁੱਛਦੇ ਭਾਅ ਭੂ ਜੇ ਬਣ ਗਿਆ ਲੈ ਲਾਂਗੇ ਬੱਚਿਆਂ ਲਈ ਸੇਬ।
ਹਾਂਜੀ ਹਾਂਜੀ।
ਤੇ ਉਹ ਸੇਬ ਉਹਨੂੰ ਪੁੱਛਦਾ, ਮਾਤਾ ਸੇਬ ਕਿੱਦਾਂ?
ਹੂੰ।
ਉਹ ਕਹਿੰਦੀ ਸੱਤਰ ਰੁਪਏ ਕਿੱਲੋ।
ਅੱਛਾ ਅੱਛਾ।
ਤੇ ਉਹ ਕਹਿੰਦਾ ਨਹੀਂ ਨਹੀਂ, ਇਹ ਤਾਂ ਬਹੁਤ ਮਹਿੰਗੇ ਸੇਬ ਲਾਉਣ ਡਈ ਆ ਹਨਾ, ਬਹੁਤ ਰੇਟ ਤੇਰਾ ਜ਼ਿਆਦਾ ਹਨਾ, ਮੈਂ ਪੰਜਾਹ ਰੁਪਏ ਦਊਂਗਾ।
ਹੂੰ ਹੂੰ ਹੂੰ। ਅੱਛਾ। ਅੱਛਾ।
ਤੇ ਕਹਿੰਦੀ ਨਹੀਂ ਪੁੱਤ, ਇੰਨੇ ਦਾ ਨਹੀਂ ਹੈ ਹਨਾ, ਇੰਨੇ ਨਹੀਂ ਬਣਨੇ ਹੈ, ਇੰਨੇ ਮੈਨੂੰ ਕੀ ਬ- ਬਚਣਾ ਹੈਗਾ, ਮੈਂ ਥੱਲੇ ਬੈਠੀ ਹਾਂ ਇੱਥੇ ਆਣ ਕੇ ਹਨਾ ਸਵੇਰ ਦੀ, ਤੇ ਮੈਨੂੰ ਨਹੀਂ ਬਚਣਾ ਹਨਾ, ਚੱਲ ਤੂੰ ਸੱਠ ਦੇ ਦੇ।
ਹੂੰ ਹੂੰ।
ਕਹਿੰਦਾ ਨਹੀਂ, ਮੈਂ ਤਾਂ ਪੰਜਾਹ ਹੀ ਦੇਣੇ ਮਾਤਾ ਜੀ, ਤੈਨੂੰ ਪੁੱਗਦਾ ਠੀਕ ਆ, ਨਹੀਂ ਤਾਂ ਮੈਂ ਚੰਗਾ ਹਨਾ ਚੱਲ।
ਅੱਛਾ ਅੱਛਾ।
ਤੇ ਉਹ ਇਦਾਂ ਕਹਿ ਕੇ ਸਕੂਟਰ ਦੀ ਇੱਕ ਮਰੀ ਚਲੇ ਗਿਆ ਹਨਾ, ਆਪਣੇ ਦਫ਼ਤਰ ਚਲੇ ਗਿਆ, ਕੰਮ ਕੀਤਾ ਸਾਰਾ ਦਿਨ।
ਅੱਛਾ।
ਵਾਪਸ ਦੋਨੋਂ ਜਦੋਂ ਫੇਰ ਆਉਣ ਲੱਗਾ ਤੇ ਫਿਰ ਉਹਨੂੰ ਯਾਦ ਆਇਆ ਕਿ ਮੈਂ ਸੇਬ ਲੈਣੇ ਸੀ ਬੱਚਿਆਂ ਲਈ।
ਹੂੰ। ਅੱਛਾ।
ਫਿਰ ਉਹ ਇੱਕ ਵਧੀਆ ਦੁਕਾਨ ਤੇ ਚਲੇ ਗਿਆ ਹਨਾ, ਜਿਹੜੀ ਵੱਡੀ ਦੁਕਾਨ ਸੀ, ਉੱਤੇ ਲਿਖਿਆ ਹੋਇਆ ਸੀ ਫਿਕਸ ਪ੍ਰਾਈਸ।
ਅੱਛਾ। ਹੂੰ। ਅੱਛਾ ਅੱਛਾ। ਹਾਂਜੀ ਹਾਂਜੀ। ਹਾਂ।
ਉੱਥੇ ਗਿਆ ਉਹ ਤੇ ਉਹਨੂੰ ਪੁੱਛਦਾ ਸੇਬ ਕਿੱਦਾਂ ਕਿਲੋ ਆ?
ਅੱਛਾ ਅੱਛਾ ਅੱਛਾ।
ਉਹ ਕਹਿੰਦਾ ਜੀ ਡੇਢ ਸੌ ਰੁਪਏ ਕਿਲੋ।
ਅੱਛਾ। ਹੂੰ।
ਉਹ ਸੋਚਣ ਲੱਗ ਪਿਆ, ਉਹ ਮਾਤਾ ਮੈਨੂੰ ਸੱਤਰ ਰੁਪਏ ਕਿਲੋ ਦੇਣ ਡਈ ਸੀ ਹਨਾ, ਇਹ ਮੈਨੂੰ ਡੇਢ ਸੌ ਰੁਪਏ ਕਿਲੋ ਦੇਣ ਡਿਆ।
ਹੂੰ। ਹੂੰ। ਉਹ ਵੱਡੀ ਦੁਕਾਨ ਵਾਲਾ ਸੀ ਨਾ ਫੇਰ।
ਹਾਂ, ਉਹ ਵੱਡੀ ਦੁਕਾਨ ਸੀਗੀ ਤੇ ਉਹ ਸਜਾ ਕੇ ਰੱਖੇ ਸੀਗੇ ਇਹੀ।
ਹੂੰ। ਵਾਹਵਾ ਸਜਾ ਕੇ ਰੱਖੇ ਹੋਣੇ ਆ ਉਹਨੇ। ਹੂੰ ਹੂੰ।
ਤੇ ਉਹ ਫਿਰ ਕਹਿੰਦਾ, ਉਹਨੇ ਸੋਚਿਆ ਦੋ ਕੁ ਮਿੰਟ ਸੋਚਿਆ, ਕਹਿੰਦਾ ਨਹੀਂ ਛੱਡੋ, ਉਸ ਮਾਤਾ ਕੋਲ ਲੈਂਦੇ ਸੇਬ ਚੱਲ ਕੇ ਹਨਾ।
ਅੱਛਾ ਅੱਛਾ।
ਤੇ ਉਹ ਆ ਗਿਆ, ਜਦੋਂ ਉੱਥੇ ਦੁਬਾਰਾ ਮੁੜ ਕੇ ਆਇਆ ਤੇ ਉਹ ਮਾਤਾ ਉੱਥੇ ਉਹ ਲਾਗੇ ਸੇਬਾਂ ਦੇ ਇੱਦਾਂ ਸੇਬ ਉਹਦੇ ਕੋਲ ਪਿਆ ਸੀ ਥੋੜ੍ਹੇ ਜਿਹੇ ਤੋਂ ਪਈ ਸੀਗੀ, ਆਰਾਮ ਕਰਨ ਕੇ ਥੱਕੀ ਸੀ ਉਹ ਜਾਂ ਕਿੱਦਾਂ ਵੀ ਹੈ ਨਾ।
ਅੱਛਾ ਅੱਛਾ। ਅੱਛਾ।
ਤੇ ਉਹਨੂੰ ਪੁੱਛਦਾ, ਆਵਾਜ਼ ਮਾਰਦਾ ਮਾਤਾ, ਉਹ ਨਹੀਂ ਬੋਲਦੀ। ਫਿਰ ਉੱਚੀ ਤਰ੍ਹਾਂ ਆਵਾਜ਼ ਮਾਰਦਾ ਮਾਤਾ, ਤੇ ਉਹ ਠੀਕ ਕਹਿੰਦੀ ਹਾਂ ਦੱਸ ਪੁੱਤ।
ਹੂੰ। ਹੂੰ।
ਕਹਿੰਦਾ ਸੇਬ ਦੇ ਦੇ ਹੈ ਨਾ, ਤੇ ਪਾ ਦੇ ਹੈ ਨਾ ਕਿੱਲੋ ਦੋ ਕਿੱਲੋ।
ਅੱਛਾ। ਅੱਛਾ।
ਉਹ ਕਹਿੰਦੀ ਹਾਂ ਪੁੱਤ, ਤੂੰ ਸਵੇਰੇ ਵੀ ਆਇਆ ਸੀ ਉੱਦਾਂ ਹੀ ਚਲੇ ਗਿਆ ਹੈ ਨਾ, ਪਾ ਦੇ।
ਹੂੰ।
ਕਹਿੰਦੀ ਪੁੱਤ ਕੋਈ ਨਹੀਂ ਲੈ ਜਾ ਤੂੰ, ਮੈਂ ਵੀ ਹੁਣ ਥੱਕੀ ਆ ਤੇ ਮੇਰਾ ਸਰੀਰ ਵੀ ਨਹੀਂ ਠੀਕ ਹੈਗਾ ਹੈ ਨਾ, ਅੱਜ ਮੈਂ ਠੀਕ ਨਹੀਂ ਗੀ, ਤੂੰ ਲੈ ਜਾ, ਤੂੰ ਚੱਲ ਜਿੰਨੇ ਸਵੇਰੇ ਪੰਜਾਹ ਰੁਪਈਏ ਕਿਹਾ ਸੀ ਨਾ, ਤੂੰ ਪੰਜਾਹ ਨੂੰ ਹੀ ਲੈ ਜਾ ਹੈ ਨਾ, ਵੀ ਮੈਂ ਵੀ ਘਰ ਨੂੰ ਜਾਵਾਂ।
ਹੂੰ। ਅੱਛਾ। ਹੂੰ। ਅੱਛਾ। ਹੂੰ।
ਕਹਿੰਦਾ ਮਾਤਾ ਤੂੰ ਪਾ ਦੇ ਸੇਬ, ਪਾ ਦੇ ਜਿਹੜੇ ਦੋ ਤਿੰਨ ਕਿੱਲੋ ਹੈਗੇ।
ਅੱਛਾ। ਅੱਛਾ।
ਉਹਨੇ ਸੇਬ ਪਾਤੇ। ਫਿਰ ਉਹਨੂੰ ਕਹਿੰਦਾ ਮਾਤਾ ਦੱਸ ਤੈਨੂੰ ਕੀ ਗੱਲ ਕੀ?
ਹੂੰ।
ਕਹਿੰਦੀ ਮੈਂ ਅੱਜ ਠੀਕ ਨਹੀਂ ਗੀ। ਫਿਰ ਸਾਹਮਣੇ ਜਾ ਕੇ ਉਹਨੇ ਕੈਮਿਸਟ ਦੀ ਦਵਾਈ ਲਿਆ ਕੇ ਦਿੱਤੀ ਉਹਨੂੰ ਕਿ ਆਹ ਤੂੰ ਖਾ, ਕੱਲ੍ਹ ਨੂੰ ਠੀਕ ਹੋ ਕੇ ਆਈ।
ਹੂੰ। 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 ਹੂੰ।
ਤੇ ਉਹਨੂੰ ਪੈਸੇ ਦੇ ਦਿੱਤੇ ਮਾਤਾ ਨੂੰ ਸੱਤਰ ਰੁਪਏ ਦੇ ਹਿਸਾਬ ਨਾਲ।
ਅੱਛਾ ਅੱਛਾ।
ਤੇ ਉਹ ਮਾਤਾ ਕਹਿੰਦੀ ਨਹੀਂ, ਤੂੰ ਤਾਂ ਸਵੇਰੇ ਬਹਿਸ ਦਾ ਸੀਗਾ ਪੰਜਾਹ ਰੁਪਏ ਕਿੱਲੋ, ਹੁਣ ਤੂੰ ਮੈਨੂੰ ਸੱਤਰ ਰੁਪਏ ਦੇਣ ਡਿਆ ਹੈ ਨਾ, ਚੱਲ ਤੂੰ ਸੱਠ ਦੇ ਦੇ।
ਹੂੰ। ਅੱਛਾ ਅੱਛਾ। ਹਾਂ।
ਕਹਿੰਦਾ ਨਹੀਂ ਮਾਤਾ ਤੂੰ ਰੱਖ ਲੈ ਚੁੱਪ ਕਰਕੇ ਹੈ ਨਾ, ਕੋਈ ਗੱਲ ਨਹੀਂ।
ਹਾਂ। ਅੱਛਾ ਅੱਛਾ। ਹਾਂ।
ਬਸ ਉਹਦੇ ਮਨ 'ਚ ਕੁਛ ਆਇਆ ਐਸਾ ਤੇ ਉਹ ਪੈਸੇ ਦੇ ਕੇ ਉਹਨੂੰ ਘਰ ਨੂੰ ਚਲ ਗਿਆ।
ਹੂੰ।
ਘਰ ਜਾ ਕੇ ਉਹ ਆਪਣੇ ਘਰ ਵਾਲੀ ਨਾਲ ਗੱਲ ਕੀਤੀ ਵੀ ਇੱਦਾਂ ਇੱਦਾਂ ਇੱਕ ਬੁੜੀ ਔਰਤ ਸੀ, ਬੜੀ ਵਿਚਾਰੀ ਲਾਚਾਰ ਸੀਗੀ, ਹੈ ਨਾ।
ਹਾਂਜੀ ਹਾਂਜੀ।
ਅਤੇ ਮੈਂ ਤਾਂ ਉਹਨਾਂ ਬਹਿਸ ਬੂਸ ਕਰਕੇ ਚਲ ਗਿਆ, ਪਰ ਮੈਨੂੰ ਬੜਾ ਬੁਰਾ ਲੱਗਾ ਕਿ ਉਹ ਵਿਚਾਰੀ ਥੋੜ੍ਹੇ ਕਮਾਉਂਦੀ ਸੀਗੀ ਅਤੇ ਮੈਂ ਉਹਨੂੰ ਉਹ ਵੀ ਨਹੀਂ ਦਿੱਤੇ ਕਮਾਉਣ ਦਿੱਤੇ, ਅਤੇ ਵੱਡੀਆਂ ਦੁਕਾਨਾਂ 'ਤੇ ਉਹ ਕਿੰਨਾ ਪੈਸਾ ਕਮਾਉਂਦੀ ਹੈ, ਅਤੇ ਆਪਾਂ ਉੱਥੇ ਜਾ ਕੇ, ਅਤੇ ਕਹਿੰਦਾ ਆਪਾਂ ਉਹਦੀ ਕੋਈ ਹੈਲਪ ਕਰੀਏ।
ਹੂੰ। ਸਹੀ ਗੱਲ ਹੈ। ਹਾਂਜੀ। ਹੂੰ। ਹੂੰ।
ਉਹ ਕਹਿੰਦੀ ਠੀਕ ਹੈ, ਕਰ ਦਿਓ।
ਅੱਛਾ।
ਉਹ ਦੂਜੇ ਦਿਨ ਜਦੋਂ ਆਉਂਦਾ, ਉਹਨੂੰ ਹਜ਼ਾਰ ਰੁਪਈਆ ਮਾਤਾ ਨੂੰ ਦਿੰਦਾ, ਕਹਿੰਦਾ ਆ ਲੈ ਮਾਤਾ, ਤੂੰ ਨਾਲ ਹੋਰ ਕੋਈ ਕੇਲੇ ਕੂਲੇ ਵੀ ਰੱਖ ਲੈ।
ਅੱਛਾ ਅੱਛਾ।
ਅਤੇ ਉਹ ਬੜੀ ਖੁਸ਼ ਹੁੰਦੀ ਹੈ, ਕਹਿੰਦੀ ਪੁੱਤ ਪਰ ਮੈਂ ਇੱਦਾਂ ਪੈਸੇ ਨਹੀਂ ਲੈਣੇ ਹੈਗੇ।
ਅੱਛਾ ਅੱਛਾ।
ਅਤੇ ਕਹਿੰਦਾ ਨਹੀਂ ਕੋਈ ਨਹੀਂ, ਤੂੰ ਪੈਸੇ ਰੱਖ ਲਾ, ਮੈਂ ਤੇਰੇ ਕੋਲ ਥੋੜ੍ਹਾ ਥੋੜ੍ਹਾ ਕਰਕੇ ਫਰੂਟ ਲੈ ਜਾਇਆ ਕਰੂੰਗਾ।
ਹੂੰ। ਅੱਛਾ।
ਹੈ ਨਾ, ਉਹ ਬੜੀ ਖੁਸ਼ ਹੋਈ ਨਾ ਮਾਤਾ।
ਹਾਂ। ਅੱਛਾ ਅੱਛਾ।
ਅਤੇ ਉਹ ਆਪਣੇ ਜਿੱਥੇ ਦਫ਼ਤਰ ਜਾਂਦਾ ਸੀ, ਉਹਨੇ ਉਹਨਾਂ ਨੂੰ ਵੀ ਜਾ ਕੇ ਸਾਰਿਆਂ ਨੂੰ ਕਿਹਾ ਕਿ ਉੱਥੇ ਫਲਾਨੇ ਫਲਾਨੇ ਥਾਂ 'ਤੇ ਇੱਕ ਮਾਤਾ ਨਾ, ਉਹ ਸੇਬ ਫਰੂਟ ਵੇਚਦੀ ਆ, ਉਹਦੇ ਕੋਲੋਂ ਲਿਆ ਕਰੋ ਸਾਰੇ ਜਾਣੇ।
ਹੂੰ। ਹਾਂਜੀ। ਹਾਂ।
ਅਤੇ ਉਹ ਸਾਰੇ ਜਾਣੇ ਉਹਦੇ ਕੋਲ ਲੈਣ ਲੱਗ ਪਏ ਫਰੂਟ, ਅਤੇ ਮਾਤਾ ਬੜੀ, ਉਹਦਾ ਕੰਮ ਬੜਾ ਵਧੀਆ ਹੋ ਗਿਆ, ਹੈ ਨਾ।
ਹੂੰ ਹੂੰ। ਹਾਂਜੀ ਹਾਂਜੀ।
ਕਿੱਥੇ ਉਹ ਵਿਚਾਰੀ ਲਾਚਾਰ ਸੀ, ਕਿੱਥੇ ਬਹੁਤ ਫਸਟ ਕਲਾਸ ਹੋ ਗਿਆ।
ਹੂੰ। ਉਹ ਤਾਂ ਅਸੀਸਾਂ ਦਿੰਦੀ ਹੋਣੀ ਆ।
ਹਾਂ, ਸੋ ਇਹ ਜਿਹੜੀ ਕਹਾਣੀ ਹੈ, ਇਹ ਉਹ ਮਾਤਾ ਦੀ ਤੋਂ ਬੰਦੇ ਦੀ ਨਹੀਂ ਗੀ, ਆਪਣੀ ਸਾਰਿਆਂ ਦੀ ਇਹੀ ਕਹਾਣੀ ਆ।
ਹੂੰ। ਸਹੀ ਗੱਲ ਆ।
ਆਪਾਂ ਵੀ ਵੱਡੇ ਵੱਡੇ ਪੈਲਸਾਂ 'ਚ ਜਾਂਦੇ ਹਾਂ, ਵੱਡੇ ਵੱਡੇ ਮੋਲਾਂ 'ਚ ਜਾਂਦੇ ਹਾਂ, ਉੱਥੇ ਆਪਾਂ ਬੜੀ ਤਕੜੀ ਸ਼ੋਪਿੰਗ ਕਰਦੇ ਹਾਂ, ਲਿਖਿਆ ਹੁੰਦਾ ਫਿਕਸ ਪ੍ਰਾਈਸ, ਸਾਰਾ ਕੁਛ ਖਰੀਦਦੇ ਹਾਂ ਭਰ ਕੇ, ਚੰਗੇ ਪੈਸੇ ਉਹਨਾਂ ਨੂੰ ਦੇ ਆਉਂਦੇ ਹਾਂ।
ਹੂੰ। ਹਾਂਜੀ। ਹੂੰ।
ਜਦੋਂ ਬਾਹਰ ਨਿਕਲਦੇ ਹਾਂ, ਫਿਰ ਰਿਕਸ਼ਾ ਕਰਦੇ ਹਾਂ, ਫਿਰ ਰਿਕਸ਼ੇ ਵਾਲੇ ਨਾਲ ਆਪਾਂ ਦਸ ਰੁਪਏ ਪਿੱਛੇ ਬਹਿਸਦੇ, ਉਹ ਪੰਜਾਹ ਮੰਗ ਰਿਹਾ ਹੁੰਦਾ, ਆਪਾਂ ਤੀਹ ਦੇ ਰਹੇ ਹੁੰਦੇ।
ਹੂੰ। ਹਾਂਜੀ। ਹਾਂਜੀ।
ਔਰ ਉਹ ਕਿੰਨੀ ਮਾੜੀ ਗੱਲ ਹੈ ਦੇਖੋ, ਆਪਾਂ ਉਹ ਵਿਚਾਰੇ ਨੇ ਖੂਨ ਪਸੀਨਾ ਬਹਾ ਕੇ ਕੰਮ ਕਰਨਾ, ਉਹ ਰਿਕਸ਼ਾ ਲੈ ਕੇ ਜਾਣਾ, ਅਤੇ ਆਪਾਂ ਉੱਥੇ ਬਹਿਸਦੇ ਹਾਂ ਅਤੇ ਅੰਦਰ ਆਪਾਂ ਬਿਲਕੁਲ ਬਹਿਸ ਨਹੀਂ ਕਰਦੇ।
ਹੂੰ। ਹੂੰ। ਹਾਂਜੀ।
ਉੱਥੇ ਟੌਰ ਨਾਲ ਪੈਸੇ ਦਿੰਦੇ ਹਾਂ ਵੀ ਟੌਰ ਨਾ ਖਰਾਬ ਹੋ ਜਾਵੇ।
ਹੂੰ। ਹੂੰ।
ਇਸ ਲਈ ਕਿਤੇ ਵੀ ਕੋਈ ਗਰੀਬ ਆ ਬੰਦਾ, ਕੋਈ ਰਿਕਸ਼ਾ ਚਲਾਉਂਦਾ, ਉਹਦੇ ਨਾਲ ਬਹਿਸ ਨਾ ਕਰੋ, ਉਹਨੂੰ ਪੈਸੇ ਪੂਰੇ ਦਿਓ, ਕਿਉਂਕਿ ਰਿਕਸ਼ਾ ਜਿਹੜਾ ਉਹ ਪੈਟਰੋਲ ਨਾਲ ਨਹੀਂ, ਉਹ ਖੂਨ ਪਸੀਨੇ ਨਾਲ ਚੱਲਦਾ।
ਹਾਂਜੀ। ਸਹੀ ਗੱਲ ਹੈ। ਹਾਂਜੀ।
ਅਤੇ ਜੇ ਤੁਹਾਨੂੰ ਕੋਈ ਥੱਲੇ ਲਾ ਕੇ ਬੈਠਾ ਹੈ, ਕੋਈ ਬਜ਼ੁਰਗ, ਕੋਈ ਸਿਆਣਾ ਲਾਚਾਰ ਬੰਦਾ, ਕੋਈ ਸਬਜ਼ੀ ਜਾਂ ਫਰੂਟ, ਉਹਦੇ ਕੋਲੋਂ ਲਵੋ,
ਹਾਂਜੀ, ਹਾਂ, ਇਹ ਉਹਦੇ ਨਾਲ ਮਦਦ ਹੋ ਜਾਂਦੀ ਉਹਦੀ, ਹਨਾ।
ਹੂੰ ਉਹਦੇ ਨਾਲ ਉਹਦੀ ਹੈਲਪ ਹੋ ਜਾਂਦੀ ਹੈ। ਜਿਹਦੇ ਕੋਲ ਤੁਸੀਂ ਆਪ ਇੱਦਾਂ ਆਪਾਂ ਚੀਜ਼ ਖਰੀਦਦੇ ਹੋ, ਉਹਦਾ ਹੌਸਲਾ ਵੱਧ ਜਾਂਦਾ, ਉਹ ਘੱਟੋ ਘੱਟ ਮੰਗੂਗਾ ਤਾਂ ਨਹੀਂ ਬਾਹਰ ਜਾ ਕੇ।
ਹਾਂਜੀ ਹਾਂਜੀ, ਇਹ ਤੇ ਸਹੀ ਗੱਲ ਆ।
ਹਾਂ, ਅਤੇ ਇਸ ਲਈ ਇਹ ਕੰਮ ਜ਼ਰੂਰ ਕਰੋ।
ਹਾਂ, ਇਹ ਜਿਹੜੀ ਭੀਖ ਮੰਗਦੇ ਸਾਰਾ ਦਿਨ ਉਹ ਫਿਰ ਫਿਰ ਕੇ, ਉਹ ਆਪਾਂ ਚੰਗੇ ਭਲੇ ਬੰਦਿਆਂ ਨੂੰ ਪੈਸੇ ਦੇ ਦਿੰਦੇ ਹਾਂ, ਉਹ ਆਪਾਂ ਉਹਨੂੰ ਪੈਸੇ ਦੇਣ ਲੱਗੇ ਸੋਚਦੇ ਹਾਂ, ਹਨਾ।
ਹੂੰ ਬਿਲਕੁਲ
ਉਹ ਸਾਰਾ ਦਿਨ ਦਾ ਪੂਰੀ ਗਰਮੀ ਆਪਾਂ ਅੰਦਰ ਏਸੀਆਂ 'ਚ ਬੈਠੇ ਹੁੰਦੇ ਹਾਂ ਨਾ, ਪਰ ਉਹ ਸਾਰਾ ਦਿਨ ਰਿਕਸ਼ੇ 'ਤੇ ਵਿਚਾਰੇ ਗੇੜੇ ਲਾਉਂਦੇ ਆ, ਤਾਂ ਫਿਰ ਜਾ ਕੇ ਉਹ ਆਪਣੀ ਦਿਹਾੜੀ ਬਣਾਉਂਦੇ ਆ ਅਤੇ ਘਰ ਲਿਜਾਂਦੇ ਆ ਆਪਣੇ ਬੱਚਿਆਂ ਵਾਸਤੇ ਪੈਸੇ ਕਮਾ ਕੇ।
ਸਹੀ ਗੱਲ ਆ, ਸਹੀ ਗੱਲ।
ਤਾਂ ਆਪਾਂ ਉਹਨਾਂ ਨਾਲ ਫਿਰ ਬਹਿਸ ਕਰਦੇ ਹਾਂ, ਆਪਾਂ ਸਬਜ਼ੀ ਵਾਲਿਆਂ ਨਾਲ ਬਹਿਸ ਕਰਦੇ ਹਾਂ, ਇੱਕ ਇੱਕ ਰੁਪਈਏ ਲਈ ਲੜਦੇ ਹਾਂ ਉਹਨਾਂ ਨਾਲ, ਦੋ ਦੋ ਰੁਪਈਏ ਲਈ, ਹੈ ਨਾ, ਵੀ ਨਹੀਂ ਨਹੀਂ ਆਹ ਘੱਟ ਕਰ ਲਾ ਪੰਜ ਰੁਪਈਏ, ਨਹੀਂ ਇੰਨੇ ਦੀ ਇੰਨੇ ਦੀ ਲੈਣੀ ਸਬਜ਼ੀ, ਹੈ ਨਾ।
ਹੂੰ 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 ਹੂੰ
ਤਾਂ ਆਪਾਂ ਇਹ ਛੋਟੀਆਂ ਛੋਟੀਆਂ ਚੀਜ਼ਾਂ 'ਚ ਇੱਦਾਂ ਨਹੀਂ ਦੇਖਣਾ ਚਾਹੀਦਾ। ਜਿੱਥੇ ਆਪਾਂ ਵੱਡੇ ਵੱਡੇ ਖਰਚੇ ਕਰਦੇ ਹਾਂ ਤਾਂ ਉਹਦੇ ਹਿਸਾਬ ਨਾਲ ਆਪਾਂ ਨੂੰ ਗਰੀਬ ਕਿਸੇ ਦੀ ਮਦਦ ਕਰਨੀ ਹੋਵੇ ਤਾਂ ਇੱਦਾਂ ਕਰਨੀ ਚਾਹੀਦੀ ਆ।
ਬਿਲਕੁਲ ਹੈਲਪ ਕਰੋ ਉਹਨਾਂ ਦੀ, ਹੈ ਨਾ, ਉਹਨਾਂ ਦਾ ਹੌਸਲਾ ਵਧੇ, ਹੈ ਨਾ।
ਹੂੰ। ਹੂੰ।
ਇਹ ਜ਼ਰੂਰ ਵੱਖਰੀ ਗੱਲ ਹੈ, ਕਈ ਵਾਰੀ ਬੰਦਾ ਗੱਡੀ 'ਚ ਆਉਂਦਾ ਅਤੇ ਉਹ ਥੱਲੇ ਸਬਜ਼ੀ ਜਿਹੜਾ ਲਾ ਕੇ ਬੈਠਾ ਹੁੰਦਾ, ਉਹਦੇ ਕੋਲ ਖਰੀਦਦਾ ਨਹੀਂ, ਕਿਉਂਕਿ ਉਹਦੀ ਟੌਰ ਖਰਾਬ ਹੁੰਦੀ ਹੈ ਨਾ, ਵੀ ਉਹ ਕੋਈ ਕੀ ਕਹੂਗਾ ਵੀ ਗੱਡੀ 'ਚ ਉਤਰ ਕੇ ਅਤੇ ਇੱਕ ਥੱਲੇ ਬੈਠਾ ਸਬਜ਼ੀ ਲੈਣ ਡਿਆ ਹੋਇਆ।
ਉਹਦੀ ਟੌਰ ਖਰਾਬ ਹੁੰਦੀ ਹੈ, ਹਾਂ। ਗੱਡੀ 'ਚ ਉਤਰ ਕੇ, ਹਾਂ, ਥੱਲੇ ਸਬਜ਼ੀ ਲੈਣ ਡਿਆ।
ਪਰ ਨਹੀਂ, ਉਹ ਪਰਮਾਤਮਾ ਦੇਖਦਾ, ਤੁਸੀਂ ਉਹਦੀ ਤੇ ਸਬਜ਼ੀ ਤਾਂ ਖਰੀਦ ਹੀ ਰਹੇ ਹੋਣੇ, ਪਰ ਨਾਲ ਨਾਲ ਉਹਦੀ ਹੈਲਪ ਵੀ ਕਰ ਰਹੇ ਹੋਣੇ, ਉਹਦੀ ਮਦਦ ਵੀ ਕਰ ਰਹੇ ਹੋਣੇ, ਔਰ ਪਰਮਾਤਮਾ ਦੇਖਦਾ ਆ।
ਹਾਂ। ਹਾਂਜੀ, ਸਹੀ ਗੱਲ ਹੈ, ਸਹੀ ਗੱਲ ਹੈ। ਹੂੰ।
ਇਹ ਕੰਮ ਜ਼ਰੂਰ ਕਰੋ। ਜਿਹੜਾ ਤੁਹਾਨੂੰ ਇਦਾਂ ਦਾ ਵੇਚਦਾ ਥੱਲੇ ਕੋਈ ਸਬਜ਼ੀ ਫਰੂਟ ਟੱਕਰਦਾ, ਕੋਈ ਬਜ਼ੁਰਗ ਸਿਆਣਾ, ਉਹਦੇ ਕੋਲ ਸਬਜ਼ੀ ਜਾਂ ਫਰੂਟ ਜ਼ਰੂਰ ਲਵੋ, ਤੁਹਾਡੀ ਬਹੁਤ ਇੱਕ ਵੱਡੀ ਮਦਦ ਹੋ ਜਾਂਦੀ ਉਹਦੇ ਨਾਲ।
ਹਾਂਜੀ ਹਾਂਜੀ,
ਤੇ ਪਰਮਾਤਮਾ ਇਦਾਂ ਹੀ ਖੁਸ਼ ਹੁੰਦਾ ਜੇ ਆਪਾਂ ਕਿਸੇ ਦੀ ਹੈਲਪ ਕਰਦੇ, ਮਦਦ ਕਰਦੇ।
ਸਹੀ ਗੱਲ ਹੈ।
ਸੋ ਅੱਜ ਦਾ ਸਾਡਾ ਇਹੀ ਇੱਕ ਮੈਸੇਜ ਸੀਗਾ, ਤੇ ਤੁਹਾਨੂੰ ਚੰਗਾ ਲੱਗਾ ਹੋਵੇ ਜ਼ਰੂਰ ਕਮੈਂਟ ਕਰਿਓ, ਦੱਸਿਓ ਸਾਨੂੰ ਕਿੱਦਾਂ ਦੀ ਲੱਗੀ ਗੱਲਬਾਤ। ਤੇ ਚੰਗਾ ਜੀ, ਫਿਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।